ਤਸਵੀਰਾਂ ਤੁਸੀਂ ਦੇਖ ਰਹੇ ਹੋ ਸਥਾਨਕ ਚਰਨ ਗੰਗਾ ਸਟੇਡੀਅਮ ਦੀਆਂ, ਜਿੱਥੇ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਲਾਈਟ ਐਂਡ ਸ਼ੋਅ ਕੱਲ੍ਹ 20 ਨਵੰਬਰ ਨੂੰ ਕੀਤਾ ਜਾ ਰਿਹਾ ਹੈ ਤੇ ਇਸ ਲਾਈਟ ਐਂਡ ਸ਼ੋਅ ਦੇ ਨਾਲ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਸਮਾਗਮਾਂ ਦੀ ਸ਼ੁਰੂਆਤ ਕੀਤੀ ਜਾਵੇਗੀ। ਦੇਖ ਸਕਦੇ ਹੋ ਕਿ ਇਸ ਦਾ ਜਾਇਜ਼ਾ ਲੈਣ ਦੇ ਲਈ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵਿਸ਼ੇਸ਼ ਤੌਰ ਤੇ ਆਪਣੀ ਟੀਮ ਦੇ ਨਾਲ ਪੁੱਜੇ ਹੋਏ ਹਨ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਚਰਨ ਗੰਗਾ ਸਟੇਡੀਅਮ ਦੀਆਂ, ਜਿੱਥੇ ਜਿਹੜਾ ਹੈ ਕੱਲ੍ਹ ਲਾਈਟ ਐਂਡ ਸਾਊਂਡ ਦਾ ਜਿਹੜਾ ਹੈ ਸ਼ੋਅ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਚਰਨ ਗੰਗਾ ਸਟੇਡੀਅਮ ਸ਼੍ਰੀ ਆਨੰਦਪੁਰ ਸਾਹਿਬ ਦੀਆਂ, ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸਮਾਗਮਾਂ ਦੀ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਸਮਾਗਮਾਂ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਜਾਵੇਗੀ। ਸੋ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਚਰਨ ਗੰਗਾ ਸਟੇਡੀਅਮ ਦੀਆਂ, ਜਿੱਥੇ ਜਿਹੜਾ ਹੈ ਕੱਲ੍ਹ ਨੂੰ ਇੱਥੇ ਲਾਈਟ ਐਂਡ ਸਾਊਂਡ ਜਿਹੜਾ ਹੈ ਸ਼ੋਅ ਕੀਤਾ ਜਾਵੇਗਾ, ਜਿਸ ਦੀਆਂ ਤਿਆਰੀਆਂ ਬਿਲਕੁਲ ਮੁਕੰਮਲ ਹੋ ਗਈਆਂ ਹਨ ਅਤੇ ਇਸ ਮੌਕੇ ਜਿਹੜਾ ਹੈ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਆਪ ਜਿਹੜਾ ਹੈ ਇਸ ਸਥਾਨ ਤੇ ਪੁੱਜੇ ਹੋਏ ਹਨ। ਸੋ ਲਾਈਵ ਤਸਵੀਰਾਂ ਚਰਨ ਗੰਗਾ ਸਟੇਡੀਅਮ ਸ਼੍ਰੀ ਆਨੰਦਪੁਰ ਸਾਹਿਬ ਦੀਆਂ, ਜਿੱਥੇ 20 ਅਗਸਤ ਨੂੰ ਜਿਹੜਾ ਹੈ ਬਾਅਦ ਦੁਪਹਿਰ ਦੇ ਸਮੇਂ ਇਸ ਸਥਾਨ ਤੇ ਜਿਹੜਾ ਹੈ ਲਾਈਟ ਐਂਡ ਸਾਊਂਡ ਜਿਹੜਾ ਹੈ ਸ਼ੋਅ ਦੇ ਆਯੋਜਨ ਦੇ ਨਾਲ ਹੈ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਸ਼ਹੀਦੀ ਸ਼ਤਾਬਦੀ ਸਮਾਗਮਾਂ ਦਾ ਜਿਹੜਾ ਹੈ ਆਗਾਜ਼ ਕੀਤਾ ਜਾਵੇਗਾ। ਉਸ ਤੋਂ ਬਾਅਦ ਜਿਹੜਾ ਮੇਨ ਸਰਕਾਰ ਵੱਲੋਂ ਸਮਾਗਮ ਕਰਵਾਏ ਜਾਣੇ ਹਨ, ਉਹ 23 ਤੋਂ ਜਿਹੜਾ ਹੈ 25 ਤੱਕ, 23 ਨਵੰਬਰ, 24 ਨਵੰਬਰ, 25 ਨਵੰਬਰ ਨੂੰ ਜਿਹੜਾ ਹੈ ਸਮਾਗਮ ਹੋਣਗੇ ਅਤੇ 24 ਨਵੰਬਰ ਨੂੰ ਜਿਹੜਾ ਹੈ ਭਾਈ ਜੈਤਾ ਜੀ ਸਥਾਨ ਨਜ਼ਦੀਕ ਵਿਰਾਸਤ ਖਾਲਸਾ ਜਿਹੜਾ ਹੈ ਉੱਥੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਦਾ ਆਯੋਜਨ ਕੀਤਾ ਜਾਵੇਗਾ। ਉਸ ਤੋਂ ਪਹਿਲਾਂ ਜਿਹੜਾ ਹੈ ਅਲੱਗ-ਅਲੱਗ ਸਮਾਗਮ ਛਾਉਣੀ ਬੁੱਢਾ ਦਲ, ਭਾਈ ਜੈਤਾ ਜੀ ਸਥਾਨ, ਵਿਰਾਸਤ ਖਾਲਸਾ ਦੇ ਵਿੱਚ ਜਿਹੜਾ ਹੈ ਇਹ ਅਲੱਗ-ਅਲੱਗ ਸਮਾਗਮ ਹੋਣਗੇ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਚਰਨ ਗੰਗਾ ਸਟੇਡੀਅਮ, ਜਿੱਥੇ ਜਿਹੜਾ ਹੈ ਕੱਲ੍ਹ ਲਾਈਟ ਐਂਡ ਸਾਊਂਡ ਸ਼ੋਅ ਦਾ ਜਿਹੜਾ ਹੈ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਸੋ ਦੇਖ ਸਕਦੇ ਹੋ ਕਿ ਸਿੱਖਿਆ ਮੰਤਰੀ ਪੰਜਾਬ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹਨ ਇਹਨਾਂ ਤਿਆਰੀਆਂ ਨੂੰ ਜਿਹੜਾ ਹੈ ਦੇਖਣ ਦੇ ਲਈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੋ ਇਹਨਾਂ ਸਾਰੇ ਸਮਾਗਮਾਂ ਦੀ ਆਪ ਜਿਹੜਾ ਹੈ ਨਿਗਰਾਨੀ ਕਰ ਰਹੇ ਹਨ।